ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਮੇਰਾ ਵੀਰ ਠੀਕ ਠਾਕ ਹੋਣਗੇ ਤੇ ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਸੱਜਣੋ, ਜਿਵੇਂ ਕਿ ਆਪਾਂ ਤੁਹਾਡੇ ਨਾਲ ਵਾਅਦਾ ਕਰਿਆ ਕਿ ਤੁਹਾਨੂੰ ਡੇਲੀ ਦੇ ਡੇਲੀ ਮੇਰਾ ਭਰਾ ਇਹੋ ਜਿਹੇ ਅਸਤਰ ਆਪਣੇ ਚੈਨਲ ਦੇ ਉੱਤੇ ਲਾਇਆ ਕਰਾਂਗੇ, ਠੀਕ ਹੈ, ਜਿਨ੍ਹਾਂ ਵਿੱਚ ਕੁਆਲਿਟੀ ਬਾਈ ਜੀ ਵੱਧ ਚੜ੍ਹ ਕੇ ਤੇ ਘੱਟ ਤੋਂ ਘੱਟ ਰੇਟ ਦੇ ਵਿੱਚ ਮੇਰਾ ਵੀਰ। ਇਹ ਨਹੀਂ ਸੱਜਣੋ ਕਿ ਹਾਂ ਮੈਂ ਕਹਿ ਤਾ ਤੁਹਾਨੂੰ ਘੱਟ ਰੇਟ ਤੇ ਕੂੜੇ ਦੇ ਭਾਅ ਆਪਾਂ ਤੁਹਾਨੂੰ ਜਾਨਵਰ ਇਹ ਦੇ ਦਾਂਗੇ, ਨਹੀਂ ਮੇਰਾ ਵੀਰ। 1000, 1500, 16, 17, 18 ਵਾਲਾ ਮੈਨੂੰ ਫੋਨ ਨਾ ਲਾਵੇ ਮੇਰਾ ਭਰਾ, ਠੀਕ ਹੈ। ਇੰਨਾ ਘੱਟ ਰੇਟ ਨਹੀਂ ਹੁੰਦਾ ਵੀਰੇ, ਇਹੋ ਜਿਹੀਆਂ ਚੀਜ਼ਾਂ ਸਾਨੂੰ 100 150 ਨਗ ਨੂੰ ਅਗਲਾ ਨਹੀਂ ਦਿੰਦਾ ਵੀਰੇ, ਸਮਝਿਆ ਕਰੋ, ਠੀਕ ਹੈ। ਕਿਸੇ ਦੇ ਘਰ ਜਾਂਦੇ ਆ ਨਾ, ਚੰਗੇ ਜਾਨਵਰਾਂ ਨੂੰ ਹੱਥ ਪਾਈਏ, ਅਗਲਾ ਕਹਿੰਦਾ ਵੀਰੇ ਆਹ ਰੇਟ ਨਹੀਂ, ਆਹ ਰੇਟ ਦੇਣੇ ਆ, ਲੈਣੇ ਲਓ, ਨਹੀਂ ਤਾਂ ਤੁਸੀਂ ਜਾ ਸਕਦੇ ਹੋ, ਠੀਕ ਹੈ। ਵਿੱਚੋਂ ਕਈ ਬੰਦੇ ਸੱਜਣੋ ਐਡੇ ਚੰਗੇ ਹੁੰਦੇ ਨੇ, ਅਗਲਾ ਕਹਿੰਦਾ ਹੋਰ ਵੀਰੇ ਬੈਠੋ ਚਾਹ ਪਾਣੀ, ਠੀਕ ਹੈ। ਤੇ ਕਈ ਬੰਦੇ ਮੇਰਾ ਭਰਾ ਤੁਹਾਨੂੰ ਪਤਾ ਹੀ ਹੈ ਜੀ, ਸਿਰਫ ਉਹਨਾਂ ਬੰਦਿਆਂ ਨੂੰ ਮੇਰਾ ਭਰਾ ਜਾਨਵਰਾਂ ਤਾਂ ਹੀ ਮਤਲਬ ਹੁੰਦਾ, ਜਾਨਵਰ ਲਓ ਤੇ ਆਪਣਾ ਜਾਓ, ਠੀਕ ਹੈ। ਇਹੋ ਜਿਹੀਆਂ ਚੀਜ਼ਾਂ ਮੇਰਾ ਭਰਾ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਠੀਕ ਹੈ। ਜਿਹੜਾ ਬੰਦਾ ਸੇਲਰ ਆ ਉਹ ਮੇਰੀ ਇਸ ਗੱਲ ਨਾਲ ਸਹਿਮਤ ਹੋ ਜਾਏਗਾ, ਠੀਕ ਹੈ। ਤੇ ਵਿੱਚੋਂ ਕਈ ਆਪਣੇ ਭਰਾ ਸੱਜਣ ਜਿਹੜੇ ਆਪਣੇ ਹੈਗੇ ਆ ਮਿੱਤਰ ਪਿਆਰੇ, ਠੀਕ ਹੈ, ਅਗਲਾ ਕਹਿੰਦਾ ਵੀਰੇ ਬਹਿ ਯਾਰ, ਰੋਟੀ ਪਾਣੀ ਚਾਹ ਪਾਣੀ ਪੂਰੀ ਫੁੱਲ ਸੇਵਾ ਕਰਕੇ ਅਗਲਾ ਤੋਰਦਾ ਹੈ। ਕਬੂਤਰ ਲੈਣੇ ਲਓ, ਨਹੀਂ ਲੈਣੇ ਨਾ ਲਓ, ਪਰ ਅਗਲਾ ਖਾਤਰਦਾਰੀ ਸੱਜਣੋ ਪੂਰੀ ਕਰਦਾ, ਜਿਹੜੇ ਆਪਣੇ ਖਾਸ ਸੱਜਣ ਨੇ ਜਿਨ੍ਹਾਂ ਦੇ ਕੋਲੋਂ ਜਾਨਵਰ ਸਾਡੇ ਆਉਂਦੇ ਨੇ ਮੇਰਾ ਵੀਰ, ਠੀਕ ਹੈ। ਬਾਈ ਜੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਪੂਰੀ ਫੁੱਲ ਗਾਰੰਟੀ ਵਾਲੀਆਂ ਆਪਣੀਆਂ ਕਬੂਤਰੀਆਂ ਨੇ। ਬਹੁਤ ਭਰਾਵਾਂ ਦੀ ਰਿਕੁਆਇਰਮੈਂਟ ਸੀਗੀ ਕਿ ਵੀਰੇ ਸਾਨੂੰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਮਾਦੀਆਂ ਲਾਜ਼ਮੀ ਦਿਓ, ਸਾਨੂੰ ਰਿਕੁਆਇਰਮੈਂਟ ਆ, ਠੀਕ ਹੈ ਜੀ। ਦੋਨੇ ਮੇਰਾ ਵੀਰ ਸਗੀਆਂ ਭੈਣਾਂ ਨੇ, ਇੱਕ ਦੇ ਸੱਜਣੋ ਫੁੱਲ ਪਿਆਮੀ ਮੌਜ, ਮੌਜ ਬਿਲਕੁਲ ਚਿੱਟੀ, ਸਿਰੇ ਕੋਲੋਂ ਜਾ ਕੇ ਸੱਜਣੋ ਕਾਲੇ ਫਰ ਕੱਢਦੀ ਆ, ਜਮਾ ਪੀਲੀਆਂ ਅੱਖਾਂ, ਕਾਲੀ ਨੋਕ। ਮਗਰ ਵਾਲੀ ਕਬੂਤਰੀ ਦਾ ਮੇਰਾ ਭਰਾ ਬਾਡੀ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆਂਡੇ ਬੱਚਿਆਂ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਆ ਜੀ। ਉੱਡਣ ਦੀ ਜਿੰਨੇ ਮਰਜ਼ੀ ਬੱਚੇ ਉਡਾ ਲਿਓ ਮੇਰਾ ਭਰਾ ਤੁਸੀਂ ਇਹਨਾਂ ਮਾਦੀਆਂ ਦੇ, ਅਗਰ ਤੁਹਾਨੂੰ ਚੰਗੀ ਸਾਂਭ ਸੰਭਾਲ ਦਾ ਪਤਾ, ਚੰਗੇ ਕਬੂਤਰਾਂ ਦੇ ਨਾਲ ਤੁਸੀਂ ਇਹਨਾਂ ਦਾ ਜੋੜਾ ਲਾਓਗੇ, ਠੀਕ ਹੈ। ਬਾਕੀ ਕਬੂਤਰ ਤੁਹਾਡਿਆਂ 'ਚ ਕੋਈ ਫਾਲਟ ਹੋਵੇ ਉਹਦੇ ਵਿੱਚ ਮੈਂ ਕੁਛ ਕਹਿ ਨਹੀਂ ਸਕਦਾ। ਜਾਨਵਰ ਸੱਜਣੋ ਤੰਦਰੁਸਤ ਚਾਹੀਦਾ, ਜਾਨਵਰ ਮੇਰਾ ਭਰਾ ਉੜਦਾ ਹੀ ਉੜਦਾ ਆ, ਠੀਕ ਹੈ। ਜਲਾਬ ਜਲੂਬ ਕਰਾ ਕੇ ਜਾਂ ਤੁਹਾਡਾ ਜਾਨਵਰ ਨਾ ਸੁੱਜਿਆ ਨਾ ਹੋਵੇ ਮੇਰਾ ਵੀਰ, ਠੀਕ ਹੈ, ਇੱਕ ਉਹਦੇ ਅੰਦਰ ਗਰਮੀ ਨਾ ਹੋਵੇ, ਤਾਂ ਸੱਜਣੋ ਕੋਈ ਟਾਵਾਂ ਜਾਨਵਰ ਹੀ ਹੋਊਗਾ ਨਸਲ ਦਾ ਮਾੜਾ ਜਿਹੜਾ ਨਾ ਉੱਡੇ, ਨਹੀਂ ਤਾਂ ਮੇਰਾ ਭਰਾ ਉੜਦੇ ਹੀ ਉੜਦੇ ਕਬੂਤਰ ਨੇ, ਠੀਕ ਹੈ।
ਮੇਰਾ ਭਰਾ ਕਾਲ ਆਪਾਂ ਨੂੰ ਉਹੀ ਬੰਦਾ ਕਰੇ ਜਿਸ ਬੰਦੇ ਨੂੰ ਚੰਗੇ ਕਬੂਤਰਾਂ ਦੀ ਮੇਰਾ ਵੀ ਰਿਕੁਆਇਰਮੈਂਟ ਹੋਵੇ। ਬਾਕੀ ਆਹ ਚੀਨੀ ਮੱਧ ਜਿਹੜੀ ਅੱਗੇ ਵਾਲੀ ਸੱਜਣੋ ਬਹੁਤ ਜ਼ਿਆਦਾ ਨਜਾਇਜ਼ ਫੁਰਤੀਲੀ ਮਾਦੀ ਆ, ਸਗੀਆਂ ਭੈਣਾਂ ਨੇ, ਬੱਚੇ ਇਹਨਾਂ ਦੇ ਤੁਸੀਂ ਜਿੰਨੇ ਮਰਜ਼ੀ ਡਾਲਿਓ, ਠੀਕ ਆ ਜੀ। ਫੁੱਲ ਗਰੰਟੀ ਵਾਲੀਆਂ ਮਾਦੀਆਂ ਨੇ। ਇੱਕ ਵਾਰੀ ਤੁਸੀਂ WhatsApp ਉੱਤੇ ਮੈਸੇਜ ਕਰਕੇ ਇਹਨਾਂ ਦਾ ਪ੍ਰਾਈਜ਼ ਲਾਜ਼ਮੀ ਕਨਫਰਮ ਕਰੋ, ਠੀਕ ਹੈ ਜੀ। ਲੈਣਾ ਨਹੀਂ ਲੈਣੀ ਤੁਹਾਡੀ ਇੱਛਾ, ਬਟ ਇੱਕ ਵਾਰੀ ਤੁਸੀਂ ਮੈਸੇਜ ਕਰਕੇ ਪ੍ਰਾਈਜ਼ ਲਾਜ਼ਮੀ ਕਨਫਰਮ ਕਰਿਆ ਕਰੋ ਮੇਰਾ ਭਰਾ, ਠੀਕ ਹੈ ਜੀ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਆਪਾਂ ਸ਼ੌਂਕ ਕਰਾਉਣੇ ਆ। ਬਸ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਟੌਪ ਮਾਦੀਆਂ। ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਆਪਣੀਆਂ ਅੱਜ ਵਾਲੀਆਂ ਟੌਪ ਮਾਦੀਆਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਆਪਾਂ ਦੀਦਾਰ ਕਰਾਉਣੇ ਆ। ਬਸ ਤੁਸੀਂ ਬਗੈਰ ਸਕਿੱਪ ਕਰਦੇ ਆ ਆਪਣੇ ਭਰਾ ਦੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ। ਤੇ ਉਮੀਦ ਕਰਦਾ ਵੀਰ ਤੁਹਾਡਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ। ਪਸੰਦ ਆਈ ਵੀਡੀਓ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਇਓ, ਠੀਕ ਹੈ। ਔਰ ਵਿੱਚੋਂ ਭਰਾ ਆਪਾਂ ਨੂੰ ਕਹਿੰਦੇ ਨੇ ਵੀਰੇ ਤੁਸੀਂ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਨਾ ਬਲੱਡ ਲਾਈਨ ਦਾ ਨਾਮ ਮੇਰਾ ਭਰਾ ਲਾਜ਼ਮੀ ਦਿਆ ਕਰੋ, ਨਸਲ ਸਾਨੂੰ ਲਾਜ਼ਮੀ ਦੱਸਿਆ ਕਰੋ, ਠੀਕ ਹੈ ਜੀ। ਤੇ ਵੀਰੇ ਜੇ ਬਲੱਡ ਹੈਗਾ, ਨਸਲ ਹੈਗੀ ਤਾਂ ਵੀਰੇ ਨਾਂ ਲੈਣ 'ਚ ਸਾਨੂੰ ਕੋਈ ਹਰਜ ਨਹੀਂ ਮੇਰਾ ਵੀਰ, ਠੀਕ ਹੈ। ਸਾਡੇ ਵਰਗਾ ਸੱਜਣੋ ਯੂਟਿਊਬਰ ਬੰਦਾ ਬਦਨਾਮ ਆ ਕਿ ਇਹ ਕਬੂਤਰ ਵੇਚਦੇ ਨੇ, ਠੀਕ ਹੈ, ਨਸਲਾਂ ਦਾ ਨਾਂ ਲੈ ਕੇ। ਵੀਰੇ ਹਰ ਬੰਦਾ ਵੇਚਦਾ ਆ, ਬਸ ਫਰਕ ਇੰਨਾ ਵੀਰੇ ਸਾਡੇ ਵਰਗਾ YouTube 'ਤੇ ਬੰਦਾ ਖੁੱਲ੍ਹ ਕੇ ਵੇਚਦਾ ਆ, ਗੱਲ ਹੋਰ ਕੋਈ ਨਹੀਂ, ਠੀਕ ਹੈ। ਹਾਂਜੀ ਵੀ ਦਰਸ਼ਕ ਵੀਰੋ, ਆ ਕਰੋ ਚੈੱਕ ਜੀ ਆਪਣੀ ਪਹਿਲੀ ਮਾਦੀ ਦੀ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਮੇਰਾ ਵੀਰ ਰੰਗ ਰੂਪ ਵਜੂਦ ਚੈੱਕ ਕਰੋ ਜੀ ਆਪਣੀ ਮਾਦੀਆਂ ਦਾ। ਕਿਉਂ ਬਣਦੀ ਕੋਈ ਗੱਲਬਾਤ ਜਾਂ ਨਹੀਂ ਮੇਰਾ ਭਰਾ ਕਮੈਂਟ ਅੱਜ ਤੁਸੀਂ ਲਾਜ਼ਮੀ ਕਰਕੇ ਜਾਣਾ। ਤੇ ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਪੀਲੀ ਸਰੋਂ ਫੁੱਲੀ ਅੱਖ ਦੇ ਵਿੱਚ ਸੱਜਣੋ ਹਰੇ ਡੋਰਿਆਂ ਦੀ ਆਪਣੀ ਇਹ ਮੁਕੰਮਲ ਵੱਡੀ ਕਬੂਤਰੀ ਆ। ਤੇ ਬੱਚੇ ਮਾਦੀਆਂ ਦੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਡਾਲਿਓ, ਫੁੱਲ ਗਰੰਟੀ ਵਾਲੀਆਂ ਮੇਰਾ ਭਰਾ ਮਾਦੀਆਂ ਨੇ, ਠੀਕ ਹੈ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਈਓ ਕਿਉਂਕਿ ਇਸ ਰੇਟ ਦੇ ਵਿੱਚ ਇਹੋ ਜਿਹੀ ਚੀਜ਼, ਠੀਕ ਹੈ ਜੀ, ਕਿਸਮਤ ਵਾਲੇ ਬੰਦਿਆਂ ਨੂੰ ਹੀ ਮਿਲਦੀ ਹੁੰਦੀ ਮੇਰਾ ਭਰਾ। ਕਰੋ ਚੈੱਕ ਕੁਆਲਿਟੀ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕਰੋ ਚੈੱਕ ਕੁਆਲਿਟੀ, ਦੇਖੋ ਜੀ ਹਿਲਾ ਨਾ ਕੈਮਰਾ, ਬਿਲਕੁਲ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ, ਪੀਲੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਹਰੇ ਡੋਰਿਆਂ ਦੀ ਆਪਣੀ ਇਹ ਮਾਦੀ ਆ ਮੇਰਾ ਵੀਰ। ਕੀ ਮੇਰਾ ਭਰਾ ਜਿਹੋ ਜਿਹੀ ਮਾਦੀ ਦੀ ਨੋਕ ਆ ਜੀ, ਉਹੋ ਜਿਹੀ ਪਲਕਾਂ ਦੀ ਆਪਣੀ ਇਹ ਕਬੂਤਰੀ ਹੈ, ਠੀਕ ਹੈ ਜੀ। ਸੇਮ ਉਹੋ ਜਿਹੀਆਂ ਨੌਂਦਰਾਂ ਨੇ, ਬਹੁਤ ਹੀ ਜ਼ਿਆਦਾ ਸੱਜਣੋਂ ਜਿਹਨੂੰ ਕਹਿੰਦੇ ਨਾ ਫੁੱਲ ਨਜਾਇਜ਼ ਚੰਗੀ ਕਬੂਤਰੀ ਤੇ ਵੀਰੇ ਨਜਾਇਜ਼ ਹੀ ਗਰਮ ਆ ਮੇਰਾ ਵੀਰ। ਇਹ ਨਹੀਂ ਹਾਂ ਵੀ ਬਾਹਰਲੇ ਪਿੰਡਾਂ ਤੋਂ ਜਾਂਦੇ ਮੇਰਾ ਭਰਾ ਡਰ ਦੇ ਵਿੱਚ ਮੇਰਾ ਭਰਾ ਡਾਟ ਹੀ ਕੱਢਦੇ ਆ, ਠੀਕ ਹੈ। ਬਾਕੀ ਜਿਹੜਾ ਸੱਜਣ ਸ਼ਿਕਾਰੀ ਦੇਖੋ ਜੀ ਆਂਡੇ ਬੱਚੇ ਕਰਦੀਆਂ ਹੋਈਆਂ ਕਬੂਤਰੀਆਂ ਨੇ, ਜੇ ਬਾੜੀ ਚੈੱਕ ਕਰ ਸਕਦੇ ਹੋ ਜੀ ਬੱਚੇ ਪਾਲਦੀਆਂ ਹੋਈਆਂ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਜੀ, ਜਿਹੜਾ ਤਾਂ ਭਰਾ ਹੋਏਗਾ ਸ਼ਿਕਾਰੀ ਉਹ ਤਾਂ ਨਹੀਂ ਛੱਡਦਾ ਅੱਜ ਵਾਲੀਆਂ ਟੌਪ ਮਾਦੀਆਂ ਨੂੰ। ਉਹਨੇ ਨਾਲ ਦੇ ਨਾਲ ਮਾਰਨਾ ਫੋਨ ਤੇ ਕਹਿਣਾ ਆਕਾਸ਼ ਵੀਰੇ ਜਾਨਵਰ ਸਾਡੇ ਰੱਖ ਲਾ, ਸਾਡੇ ਹੋ ਗਏ ਹੁਣ ਗਾਂਹ ਨਾ ਚਕਾਈ।
ਆ ਲਓ ਮੇਰਾ ਵੀਰ, ਆ ਕਰੋ ਚੈੱਕ ਜੀ ਪੱਲੇ ਦੀ ਕੁਆਲਿਟੀ ਦੇਖੋ, ਕਿੱਡੇ ਚੌੜੇ ਵੱਡੇ ਨਿੱਗਰ ਪੱਲੇ ਦੀ ਆਪਣੀ ਇਹ ਮਾਦੀ ਹੈ। ਠੀਕ ਹੈ ਜੀ, ਸਾਰੀ ਕਾਲੀ ਪੂਛ ਰੱਖਦੀ, ਪੂਛ ਦੀ ਸਾਰੀ ਕਾਲੀ ਆ, ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਆ, ਕੋਈ ਅੰਗੂਠਾ ਐ ਨਹੀਂ ਲਾ ਕੇ ਪੂਛ ਵਿਖਾਈ ਦੀ। ਠੀਕ ਹੈ ਜੀ, ਖੁੱਲੀ ਛੱਡ ਕੇ ਹਮੇਸ਼ਾ ਆਪਾਂ ਪੂਛ ਵਿਖਾਈ ਦੀ, ਨੀਰੀ ਕਾਲੀ ਪੂਛ ਆ ਮੇਰਾ ਭਰਾ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਵਿੱਚੋਂ ਝਾੜ ਦੇ ਵਿੱਚ ਪਈ ਹੋਈ। ਉਹ ਠਹਿਰ ਜਾ ਠਹਿਰ ਜਾ, ਦੱਸਤਾ ਮੈਂ ਸਾਰਿਆਂ ਨੂੰ ਭਰਾਵਾ, ਬਹੁਤ ਫੁਰਤੀਲਾਪਣ ਆ ਤੇਰੇ 'ਚ। ਆ ਲਓ ਜੀ, ਕਰੋ ਚੈੱਕ ਜੀ ਫਰਾਂ ਦੀ ਕੁਆਲਿਟੀ ਦੇਖੋ, ਕਿੱਡੇ ਨਿੱਗਰ ਪੱਲਿਆਂ ਦੀ ਆਪਣੀ ਚੌੜੇ ਪੱਲਿਆਂ ਦੀ ਮਾਦੀ ਆ। ਠੀਕ ਹੈ, ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ, ਜਮਾ ਲਾਲ ਸੁਰਖ ਜਾਮਣੀ ਪੈਰਾਂ ਦੀ ਆਪਣੀ ਇਹ ਮਾਦੀ ਆ ਜੀ। ਠੀਕ ਹੈ ਮੇਰਾ ਵੀਰ, ਇਹ ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਬਣੇ ਰਹੋ। ਠੀਕ ਹੈ, ਉਹ ਹਾਂਜੀ ਵੀ ਦਰਸ਼ਕੋ, ਆਪਣੀ ਅਗਲੀ ਸਪਣੀ ਨੂੰ ਕਰੋ ਚੈੱਕ, ਕਿਉਂ ਕੱਲੀ ਅੱਖ ਹੀ ਚੈੱਕ ਕਰ ਲਓ, ਸ਼ਕਲ ਚੈੱਕ ਕਰ ਲਓ, ਤੁਹਾਨੂੰ ਹੋਰ ਕੁਝ ਵੇਖਣ ਦੀ ਲੋੜ ਹੀ ਨਹੀਂ ਮੇਰਾ ਵੀਰ। ਜਿਹੜੇ ਤਾਂ ਬੰਦੇ ਨੂੰ ਪਛਾਣ ਹੋਣੀ ਆ ਨਾ, ਅੱਧੀ ਵੀਡੀਓ ਵੇਖ ਕੇ ਬਾਈ ਨੇ ਮੰਨ ਜਾਣਾ ਕਿ ਹਾਂ ਆਕਾਸ਼ ਵੀਰੇ ਮਾਦੀਆਂ ਬਾਕੀ ਖਰੀਆਂ ਨੇ। ਕਰੋ ਚੈੱਕ ਕੁਆਲਿਟੀ ਦੇਖੋ ਜੀ, ਕਿਉਂ ਘੂਰਦੀ ਆ ਫਿਰ ਕਿ ਨਹੀਂ ਮੇਰਾ ਵੀਰ। ਦੇਖੋ ਜੀ, ਆਹਾ ਹੁੰਦੀ ਮੇਰਾ ਭਰਾ ਬਲੱਡ ਲਾਈਨ। ਠੀਕ ਹੈ, ਕਰੋ ਚੈੱਕ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਅੱਜ ਤੁਸੀਂ ਲਾਜ਼ਮੀ ਕਰਕੇ ਜਾਣਾ ਆ। ਠੀਕ ਹੈ, ਬਾਕੀ ਨਾ ਬਹੁਤ ਭਰਾ ਸੱਜਣੋਂ ਫੋਨ ਆ ਜਾਂਦੇ ਨੇ ਮੈਡੀਸਨ ਬਾਰੇ, ਤੇ ਮੇਰਾ ਵੀਰ ਤੁਸੀਂ ਮੈਨੂੰ ਮੈਸੇਜ ਕਰਿਆ ਕਰੋ ਯਾਰ WhatsApp ਉੱਤੇ, ਕਿਉਂਕਿ ਸੱਜਣੋਂ ਦੇਖੋ ਇਹ ਤਾਂ ਚਲੋ ਆਪਾਂ ਆਪਣਾ ਮੇਨ ਕੰਮ ਸੇਲ ਪਰਚੇਜ਼ ਦਾ ਜੀ, ਦਵਾਈ ਤਾਂ ਆਪਾਂ ਵੈਸੇ ਬੰਦਿਆਂ ਦੇ ਭਲਿਆਂ ਦੇ ਲਈ ਮੇਰਾ ਵੀਰ ਦੱਸ ਦਈਦੀ ਆ, ਨਹੀਂ ਤਾਂ ਕਈ ਬੰਦੇ ਇਹੋ ਜਿਹੇ ਅਸੀਂ ਵੇਖੇ ਨੇ ਮੇਰਾ ਭਰਾ, ਅਗਲਾ ਕਹਿੰਦਾ ਵੀਰੇ ਪਹਿਲਾਂ ਪੈਸੇ ਪਾ ਫਿਰ ਤੁਹਾਨੂੰ ਅਸੀਂ ਦਵਾਈ ਦੱਸਾਂਗੇ। ਹੱਦ ਹੋਈ ਪਈ ਆ ਯਾਰ ਬੰਦਿਆਂ ਦੇ ਵੀ ਹਨਾ। ਇੱਕ ਤਾਂ ਗਰੀਬ ਬੰਦਾ ਵਿਚਾਰਾ ਪੈਸਿਆਂ ਦਾ ਮਾਰਿਆ, ਠੀਕ ਹੈ, ਉੱਤੋਂ ਮੇਰਾ ਕਬੂਤਰ ਉਹਦੇ ਢਿੱਲੇ ਹੋ ਜਾਂਦੇ ਨੇ, ਤੇ ਤੀਜੇ ਨੰਬਰ 'ਤੇ ਬੰਦੇ ਫੋਨ ਲਾਉਂਦੇ ਨੇ, ਉੱਤੋਂ ਅਗਲਾ ਕਹਿੰਦਾ ਆਖੇ ਵੀਰੇ ਪਹਿਲਾਂ ਪੈਸੇ ਪਾਓ ਫਿਰ ਤੁਹਾਨੂੰ ਅਸੀਂ ਇਲਾਜ ਦੱਸਾਂਗੇ ਯਾਰ। ਹੱਦ ਹੋਈ ਪਈ ਆ ਮੇਰਾ ਭਰਾ ਲੋਕਾਂ ਦੀ ਵੀ ਯਾਰ ਹਨਾ। ਤੇ ਮੇਰਾ ਭਰਾ ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਯਾਰ WhatsApp 'ਤੇ, ਗੱਲ ਹੀ ਕੋਈ ਨਹੀਂ ਮੇਰਾ ਭਰਾ, ਜਿੰਨਾ ਜੋਗਾ ਆਪਾਂ ਨੂੰ ਮਹਾਰਾਜ ਨੇ ਰੱਖਿਆ ਮੇਰਾ ਵੀਰ, ਇਕੱਲੇ ਇਕੱਲੇ ਬੰਦੇ ਨੂੰ ਸਮਝਾਉਂਦੇ ਆ ਵੀਰੇ। ਠੀਕ ਹੈ, ਇਕੱਲੇ ਇਕੱਲੇ ਬੰਦੇ ਨੂੰ ਮੇਰਾ ਭਰਾ ਦਵਾਈ ਦੀ ਵੀਡੀਓ ਵੀ ਆਪਾਂ ਜਾਂ ਫੋਟੋ ਅੱਡ ਭੇਜ ਕੇ ਬਕਾਇਦਾ ਰਿਕਾਰਡਿੰਗ ਭੇਜੀ ਦੀ ਹੈ, ਕਿਉਂਕਿ ਕਈ ਵਾਰੀ ਬੰਦਾ ਅਨਪੜ੍ਹ ਹੁੰਦਾ ਯਾਰ, ਮੈਡੀਕਲ 'ਤੇ ਵਿਚਾਰਾ ਫੋਟੋ ਵਿਖਾ ਕੇ ਦਵਾਈ ਉਹ ਲੈ ਜਾਂਦਾ ਆ। ਜਿੰਨੇ ਜੋਗਾ ਵੀਰੇ ਚੰਗਾ ਮਾੜਾ ਤੁਹਾਡੀ ਮਦਦ ਆਪਾਂ ਕਰਾਂਗੇ, ਬਾਕੀ ਤੁਸੀਂ ਆਪਣੇ ਭਰਾ ਦਾ ਮੇਰਾ ਭਰਾ ਸਾਥ ਦਿਓ। ਤੇ ਬਾਕੀ ਲੰਡੀ ਪੂਚੀ ਝੁੱਡੂਆਂ ਦੀ ਆਪਾਂ ਕਦੇ ਪਰਵਾਹ ਨਾ ਕੀਤੀ ਹੈ, ਨਾ ਕਰਨੀ ਆ, ਨਾ ਹੀ ਰੱਬ ਕਰਾਵੇ। ਠੀਕ ਹੈ, ਤੇ ਕਰੋ ਚੈੱਕ ਕੁਆਲਿਟੀ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਪਿਆਮੀ ਮੌਜ, ਪੀਲੀਆਂ ਅੱਖਾਂ, ਕਾਲੀ ਨੋਕ ਦੀ ਆਪਣੀ ਕਬੂਤਰੀ, ਲਾਲ ਤੇ ਕਾਲੇ ਮਿੱਸੇ ਛੰਭ ਨੇ। ਠੀਕ ਆ, ਵਜੂਦ ਚੈੱਕ ਕਰ ਲਓ, ਦੇਖੋ ਪੂਰੀ ਜਿਹਨੂੰ ਕਹਿੰਦੇ ਆ ਨਾ ਅੱਗ ਦੀਆਂ ਲਾਟਾਂ, ਉਹ ਚੀਜ਼ਾਂ ਮੇਰਾ ਭਰਾ। ਠੀਕ ਹੈ ਜੀ, ਬਾਕੀ ਮੌਜ ਚੈੱਕ ਕਰ ਲਈ ਆ, ਤੁਰਦੀ ਫਿਰਦੀ ਕਬੂਤਰੀ ਤੁਸੀਂ ਚੈੱਕ ਕਰ ਲਈ, ਤੇ ਇਸ ਬੰਨੇ ਵੀ ਮੇਰਾ ਵੀਰ ਮਾੜੀ ਜੀ ਸ਼ਕਲ ਅਕਲ ਕਰ ਸਕਦੇ ਹੋ ਤੁਸੀਂ ਚੈੱਕ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਪੀਲੀਆਂ ਅੱਖਾਂ, ਕਾਲੀ ਜੀ ਨੋਕ।
ਬਰੀਕ ਜਿਹੇ ਡੇਲੇ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਸੱਜਣੋ, ਵੀਡੀਓ ਹੋ ਸਕਦਾ ਥੋੜੀ ਜਿਹੀ ਲੈਂਥੀ ਬਣ ਜੇ, ਪਰ ਚੀਜ਼ ਇਹੋ ਜਿਹੀ ਪਾਈ ਦੀ ਕਿ ਬੰਦੇ ਨੂੰ ਵੇਖ ਕੇ ਚਾਸੀ ਆਉਂਦੀ ਕਿ ਹਾਂ ਯਾਰ, ਵਾਕਈ ਜਾਨਵਰ ਸੀਗੇ, ਠੀਕ ਹੈ। ਬਾਕੀ ਇਸ ਬੰਨੇ ਕਰ ਸਕਦੇ ਹੋ ਚੈੱਕ। ਹੁਣ ਮੈਂ ਤੁਹਾਨੂੰ ਵਿਖਾਉਣਾ ਜੀ ਪੱਲਾ। ਲਓ ਜੀ, ਆ ਕਰੋ ਦਰਸ਼ਨ ਮੇਰਾ ਵੀਰ ਆਪਣੀ ਮਾਦੀ ਦੇ ਪੱਲਿਆਂ ਦੇ। ਦੇਖੋ ਜੀ, ਕਿੱਡੇ ਨਿੱਘਰ ਸਾਫ ਸੁਥਰੇ ਪੱਲਿਆਂ ਦੇ ਆਪਣੇ ਜਾਨਵਰ ਨੇ, ਠੀਕ ਹੈ ਜੀ। ਬਿਲਕੁਲ ਪੂਛ ਤਾਂ ਹੀ ਕਰਨੀਆਂ। ਰਹੀ ਗੱਲ ਪੂਛ ਦੀ, ਆ ਚੈੱਕ ਕਰ ਲਓ। ਇੱਕੋ ਗੱਲ ਵਾਰ-ਵਾਰ ਕਹਿਣਾ ਮੈਨੂੰ ਆਪ ਨੂੰ ਨਹੀਂ ਚੰਗਾ ਲੱਗਦਾ ਵੀ ਖੁੱਲੀ ਪੂਛ ਆ ਜਾਂ ਬੰਦ, ਜਮਾ ਸਿਰੇ ਤਾਈਂ ਕੰਨੀਆਂ, ਪੂੰਝੇ ਵਿੱਚ ਕਾਲੇ ਫਰ। ਤੇ ਆ ਮੇਰਾ ਭਰਾ ਅਗਲਾ ਪੱਲਾ ਜੀ, ਲਾਸਟ ਵਾਲੀ ਕੰਨੀ ਆ ਰਹੀ ਆ ਮਾਦੀ ਦੀ ਹਾਲੇ, ਠੀਕ ਹੈ। ਠਹਿਰ ਜਾ ਪੁੱਤ, ਠਹਿਰ ਜਾ, ਕੀ ਹੁੰਦਾ। ਤੇ ਆ ਮੇਰਾ ਭਰਾ ਮੌਜ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਬੰਦ ਜੋੜ, ਕਾਲੀ ਨੋਕ, ਕਾਲੀਆਂ ਨੌਂਦਰਾਂ ਤੇ ਪੈਰਾਂ ਦੀ ਮੌਜ ਦੀ ਕੁਆਲਿਟੀ ਚੈੱਕ ਕਰੋ। ਆ ਮੌਜ ਵਿਖਾ ਮੁੰਡਾ ਚੰਗੀ ਤਰ੍ਹਾਂ, ਫੋਕਸ ਕਰਦੇ ਇੱਥੇ ਬਸ। ਆ ਲਓ ਜੀ, ਕਰੋ ਚੈੱਕ। ਦੇਖੋ ਜੀ, ਬਿਲਕੁਲ ਚਿੱਟੀ ਮੌਜ, ਸਿਰਿਆਂ ਤੋਂ ਜਾ ਕੇ ਮੇਰਾ ਭਰਾ ਮੌਜ ਕਾਲੀ ਹੁੰਦੀ ਹੈ, ਠੀਕ ਹੈ। ਪਿਓਰ ਬਲੱਡ ਦੇ ਵਿੱਚੋਂ ਮੇਰਾ ਭਰਾ ਆਪਣੀਆਂ ਮਾਦੀਆਂ ਬੈਠ ਵਾਲੀ ਥਾਂ ਤੇ ਇਹਦੇ ਲੱਪਾ ਆ। ਤੇ ਆ ਲਓ ਜੀ, ਇਹ ਸੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਮੇਰਾ ਵੀ 7-800 ਜਾਨਵਰ ਨੂੰ ਸੰਭਾਲਣਾ ਜੀ, ਕੈਰੀ ਕਰਨਾ, ਖੁੱਡਿਆਂ ਦੀ ਸਾਫ ਸਫਾਈ ਤੇ ਮੇਰਾ ਭਰਾ ਇਕੱਲੇ ਬੰਦੇ ਦੀ ਵੱਸ ਦੀ ਗੱਲ ਹੈ ਨਹੀਂ ਮੇਰਾ ਵੀਰ, ਠੀਕ ਹੈ। ਦੋ ਚਾਰ ਬੰਦੇ ਹੁੰਦੇ ਆ, ਵਧੀਆ ਜੀ ਲੱਗਾ ਰਹਿੰਦਾ, ਠੀਕ ਹੈ ਜੀ। ਅਗਲਾ ਆਪਣੀ ਉਸ ਹਿਸਾਬ ਨਾਲ ਸੈਟਿੰਗ ਕਰਕੇ ਐਡਜਸਟਮੈਂਟ ਕਰ ਲੈਂਦਾ ਆ ਮੇਰਾ ਭਰਾ। ਤੇ ਕਬੂਤਰਬਾਜੀ ਵੀਰੇ ਇਕੱਲੇ ਬੰਦੇ ਦੀ ਸਿਰ ਦੀ ਹੈ ਹੀ ਨਹੀਂ, ਤੁਹਾਡੀ ਟੀਮ ਦੇ ਵਿੱਚ ਦੋ ਜਾਂ ਤਿੰਨ ਬੰਦੇ ਲਾਜ਼ਮੀ ਹੋਣੇ ਚਾਹੀਦੇ ਮੇਰਾ ਭਰਾ, ਜੇ ਤੁਸੀਂ ਚੰਗੀਆਂ ਬਾਜ਼ੀਆਂ ਛੱਡਣੀਆਂ ਨੇ ਤਾਂ, ਠੀਕ ਹੈ। ਇਕੱਲੇ ਬੰਦੇ ਦੀ ਵੱਸ ਦੀ ਗੱਲ ਕੋਈ ਨਹੀਂ ਮੇਰਾ ਵੀਰ, ਚਾਹੇ ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ, ਕਿਉਂਕਿ ਸਾਨੂੰ ਅੱਜ ਕੱਲ੍ਹ ਹਾਲਾਤ ਇਹੋ ਜਿਹੇ ਨੇ ਮੇਰਾ ਵੀਰ, ਕੋਈ ਉਹੋ ਜਿਹੇ ਬੰਦੇ ਨੂੰ ਆਪਾਂ ਘਰ ਨਹੀਂ ਵਾੜ ਸਕਦੇ, ਠੀਕ ਹੈ। ਬੰਦਾ ਆਪਣੇ ਨਾਲ ਉੱਠਿਆ ਬੈਠਿਆ, ਠੀਕ ਹੈ ਜੀ, ਜਿਗਰੀ ਬੰਦਾ ਆਪਣਾ ਹੋਵੇ, ਉਹਨੂੰ ਹੀ ਬੰਦਾ ਆਪਣੇ ਘਰ ਵਾੜ ਸਕਦਾ, ਨਹੀਂ ਤਾਂ ਸੱਜਣੋ ਬੰਦਾ ਰੱਖਣ ਨੂੰ ਪੈਸਿਆਂ 'ਤੇ ਬੰਦਾ ਰੱਖ ਲੇ, ਪਰ ਅੱਜ ਕੱਲ੍ਹ ਹਾਲਾਤ ਏਡੇ ਮਾੜੇ ਨੇ ਮੇਰਾ ਵੀਰ, ਠੀਕ ਹੈ, ਕਿ ਕਿਸੇ ਬੰਦੇ ਨੂੰ ਘਰ ਵਾੜਨ ਵਾਲਾ ਹੈ ਹੀ ਨਹੀਂ ਮੇਰਾ ਭਰਾ, ਹਨਾ। ਚਲੋ ਸ਼ੌਂਕ ਅੱਡ ਆ, ਪਰ ਪਹਿਲਾ ਬੰਦੇ ਦਾ ਆਪਣਾ ਪਰਿਵਾਰ ਆ ਜੀ, ਠੀਕ ਹੈ, ਆਪਣਾ ਪਰਿਵਾਰ ਆ, ਆਪਣਾ ਕੰਮ ਆ, ਤੀਜੇ ਨੰਬਰ 'ਤੇ ਮੇਰਾ ਵੀਰ ਕਬੂਤਰ ਆ। ਇਹ ਨਹੀਂ ਕਹਿੰਦੇ ਹਾਂ ਵੀ ਅਸੀਂ ਕਬੂਤਰਾਂ ਪਿੱਛੇ ਪਾਗਲ ਆ, ਨਹੀਂ ਮੇਰਾ ਵੀਰ, ਘਰ ਪਰਿਵਾਰ, ਠੀਕ ਆ, ਮਾਤਾ ਪਿਤਾ, ਬੱਚੇ ਪਹਿਲਾਂ ਆਹ ਜ਼ਰੂਰੀ ਆ ਮੇਰਾ ਭਰਾ, ਦੂਜੇ ਨੰਬਰ 'ਤੇ ਆਪਣਾ ਕੰਮ, ਤੀਜੇ ਨੰਬਰ 'ਤੇ ਮੇਰਾ ਵੀਰ ਆਪਣੇ ਆਹ ਚੋਬਰ, ਆਪਣੇ ਦਿਲ ਦਾ ਸ਼ੌਂਕ ਮੇਰਾ ਭਰਾ, ਜਿਹਨੂੰ ਕਹਿੰਦੇ ਨਾ ਜਨੂਨ, ਉਹ ਚੀਜ਼ ਮੇਰਾ ਵੀਰ, ਠੀਕ ਹੈ। ਵੀ ਦਰਸ਼ਕੋ, ਆ ਤੁਸੀਂ ਆਪਣੀ ਪਜਾਮੀ ਮੌਜ ਮਾਦੀ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਮਾਦੀ ਆਪਣੀ ਦਾ ਕੱਦ ਕਾਠ, ਸ਼ਕਲ ਅਕਲ ਤੇ ਮੇਰਾ ਭਰਾ ਰੰਗ ਰੂਪ, ਠੀਕ ਹੈ। ਬਾਕੀ ਕਿੱਦਾਂ ਦੀਆਂ ਲੱਗੀਆਂ ਮੇਰਾ ਵੀਰ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ, ਤੇ ਫੁਰਤੀਲਾਪਣ ਤੁਸੀਂ ਇਹਨਾਂ ਦਾ ਚੈੱਕ ਕਰ ਹੀ ਸਕਦੇ ਹੋ। ਬਾਕੀ ਬਿੱਠਾਂ ਵੀ ਚੈੱਕ ਕਰ ਲਓ, ਵੱਟੇ ਵਾਂਗੂ ਸੜਦੀਆਂ ਪਈਆਂ ਨੇ, ਠੀਕ ਹੈ। ਆ ਬਾਈ ਜੀ ਆਪਣੀ ਅਗਲੀ ਮੁਕੰਮਲ ਕਬੂਤਰੀ ਮੇਰਾ ਭਰਾ ਚੈੱਕ ਕਰੋ ਜੀ, ਸਟੈਂਡਿੰਗ ਪੋਜੀਸ਼ਨ ਦੇਖੋ ਮੇਰਾ ਭਰਾ, ਐਡੀਆਂ ਜ਼ਿਆਦਾ ਫੁਰਤੀਲੀਆਂ ਕਬੂਤਰੀਆਂ ਨੇ ਸੱਜਣੋ, ਪਿੰਜਰੇ ਵਿੱਚ ਐ ਜਿਵੇਂ ਗੋਲੇ ਕਬੂਤਰ ਨਹੀਂ ਬੰਦੇ ਨੇ ਤਾੜਤੇ ਹੁੰਦੇ, ਐ ਨੱਠਦੀਆਂ ਨੇ ਮੇਰਾ ਵੀਰ।
ਠੀਕ ਆ ਜੀ। ਤੇ ਮੇਰਾ ਭਰਾ ਇੱਕ ਵਾਰੀ ਤੁਸੀਂ WhatsApp ਉੱਤੇ ਮੈਸੇਜ ਕਰਕੇ ਪ੍ਰਾਈਜ਼ ਜ਼ਰੂਰ ਕਨਫਰਮ ਕਰਿਆ ਕਰੋ ਜੀ ਆਪਣੇ ਜਾਨਵਰਾਂ ਦਾ। ਫਿਰ ਇੰਨੀ ਗਾਰੰਟੀ ਆ ਮੇਰਾ ਵੀ ਤੁਸੀਂ ਆਪਣੀ ਵੀਡੀਓ ਦੀ ਝਾਕ ਵਿੱਚ ਹੀ ਬੈਠੇ ਰਹੋਗੇ ਕਿ ਹਾਂ ਆਕਾਸ਼ ਵੀਰ ਨੇ ਕਦੋਂ ਵੀਡੀਓ ਲਾਉਣੀ, ਤੇ ਨਾਲ ਨਾਲ ਮੌਕੇ ਦਾ ਫਾਇਦਾ ਚੱਕ ਕੇ ਕਬੂਤਰ ਤੁਸੀਂ ਆਪਣੇ ਹੀ ਘਰ ਮੰਗਾਉਣੇ, ਇਸ ਗੱਲ ਦੀ ਆਪਣੀ ਗਾਰੰਟੀ ਆ। ਬਾਕੀ ਜਾਨਵਰਾਂ ਵਿੱਚ ਕੁਆਲਿਟੀ ਤੁਹਾਡੇ ਸਾਹਮਣੇ ਬਾਈ ਜੀ, ਇਹੋ ਜਿਹੀਆਂ ਸਪਣੀਆਂ ਨੇ ਇਹਨਾਂ ਦੇ ਬੱਚੇ ਮੇਰਾ ਵੀਰ ਤੁਸੀਂ ਜਿੰਨੇ ਮਰਜ਼ੀ ਡਾਲ ਗਿਓ। ਸ਼ਿਕਾਰੀ ਬੰਦਾ ਤਾਂ ਮੇਰਾ ਭਰਾ ਸਮਝ ਜਾਏਗਾ, ਬਾਕੀ ਜਿਹਨੇ ਨਿੰਦਣਾ ਮੇਰਾ ਵੀਰ ਉਹਨੇ ਨਿੰਦ ਦੇਣਾ, ਕੋਈ ਚੱਕਰ ਨਹੀਂ ਮੇਰਾ ਭਰਾ। ਥੱਲੇ ਵੀਡੀਓ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ, ਚੰਗਾ ਕਰਨਾ ਮਾੜਾ ਕਰਨਾ ਤੁਹਾਡੇ ਤੇ ਆ ਮੇਰਾ ਵੀਰ, ਆਪਾਂ ਨੂੰ ਕੋਈ ਚੱਕਰ ਨਹੀਂ। ਤੁਸੀਂ ਯਾਰ ਸਾਡੇ ਭਰਾ ਹੋ, ਛੋਟੇ ਹੋ ਵੱਡੇ ਹੋ, ਸਾਡੇ ਹੋ ਮੇਰਾ ਵੀਰ, ਠੀਕ ਹੈ। ਤੁਹਾਡੇ ਚੰਗੇ ਕਮੈਂਟ ਵੀ ਵੀਰੇ ਸਾਨੂੰ ਕਬੂਲ ਆ ਤੇ ਮਾੜੇ ਕਮੈਂਟ ਵੀ ਮੇਰਾ ਭਰਾ ਸਾਨੂੰ ਕਬੂਲ ਆ ਜੀ ਤੁਹਾਡੇ, ਕਿਉਂਕਿ ਵੀਰੇ ਮਾੜੇ ਕਮੈਂਟ ਕਰਨ ਦੇ ਵਿੱਚ ਵੀ ਟਾਈਮ ਲੱਗਦਾ। ਅਕਸਰ ਅਗਲਾ ਬੰਦਾ ਸਾਡੀ ਵੀਡੀਓ ਵੇਂਹਦਾ ਚੰਗੀ ਤਰ੍ਹਾਂ, ਸਾਡੀ ਵੀਡੀਓ ਸੁਣਦਾ, ਫੇਰ ਹੀ ਕਿਤੇ ਆ ਕੇ ਮੇਰਾ ਭਰਾ ਉਹ ਮਾੜਾ ਕਮੈਂਟ ਕਰਦਾ। ਗੱਲ ਹੀ ਕੋਈ ਨਹੀਂ ਮੇਰਾ ਵੀਰ, ਠੀਕ ਹੈ ਜੀ। ਤੁਹਾਡਾ ਤਹਿ ਦਿਲੋਂ ਸ਼ੁਕਰੀਆ ਮੇਰਾ ਭਰਾ, ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਆਪਣੇ ਭਰਾ ਦੇ ਲਈ ਮਾੜੇ ਕਮੈਂਟ ਲਈ ਮੇਰਾ ਭਰਾ ਟਾਈਮ ਕੱਢਦੇ ਹੋ। ਵੈਸੇ ਫਿਲਹਾਲ ਦੀ ਘੜੀ ਕੋਈ ਸੱਜਣ ਆਪਣੇ ਨਾਲ ਇੰਜ ਕਰਦਾ ਨਹੀਂ, ਠੀਕ ਹੈ ਜੀ। ਸਾਰੇ ਭਰਾ ਬਹੁਤ ਵਧੀਆ ਕਮੈਂਟ ਕਰਦੇ ਨੇ ਮੇਰਾ ਭਰਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਇਹਨਾਂ ਦੀ ਮੇਰਾ ਭਰਾ ਪਹੁੰਚ ਆਲ ਪੰਜਾਬ ਆ ਜੀ। ਪੰਜਾਬ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਵੀਰ ਇਹਨਾਂ ਥਾਵਾਂ ਤੋਂ ਬਿਲੋਂਗ ਕਰਦਾ ਹੋਵੇ, ਜਦੋਂ ਮਰਜ਼ੀ ਆਪਣੇ ਨਾਲ ਮੇਰਾ ਭਰਾ ਤੁਸੀਂ ਕੰਟੈਕਟ ਕਰ ਲਿਓ। ਇੱਧਰ ਖੜਾ ਯਾਰ ਕਬੂਤਰੀ ਨੂੰ। ਤੇ ਮਾਦੀਆਂ ਆਪਣੇ ਤੁਸੀਂ ਸ਼ਹਿਰ, ਜ਼ਿਲ੍ਹੇ, ਕਸਬੇ ਅੰਦਰ ਇਹ ਮੰਗਵਾ ਸਕਦੇ ਹੋ, ਠੀਕ ਹੈ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ, ਤੁਹਾਨੂੰ ਪਤਾ ਹੀ ਆ ਕਿ ਫੁੱਲ ਘੈਂਟ ਜਾਨਵਰ ਜਿਹਨੂੰ ਵੇਖ ਕੇ ਭੁੱਖ ਲੱਥੇ, ਠੀਕ ਹੈ ਜੀ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।